ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹੋ ਤੁਸੀਂ ਜਿਹੜੇ ਘਰ 'ਚ ਬੈਠ ਕੇ ਦਰਸ਼ਨ ਕਰ ਰਹੇ ਹੋ। ਸਫ਼ਰ ਸ਼ਹਾਦਤ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ, ਤਾਂ ਦੇਖ ਸਕਦੇ ਹੋ ਤੁਸੀਂ ਇਹ ਉਹੀ ਛੰਨ ਹੈ ਜਿਸ ਛੰਨ ਦੇ ਵਿੱਚ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਹੋਰਾਂ ਦੇ ਵੱਲੋਂ ਜਿਹੜੀ ਪਹਿਲੀ ਰਾਤ ਬਿਤਾਈ ਗਈ। ਜਦੋਂ ਸਰਸਾ ਨਦੀ 'ਤੇ ਪਰਿਵਾਰ ਦਾ ਵਿਛੋੜਾ ਪੈਂਦਾ ਹੈ, ਉਸ ਤੋਂ ਬਾਅਦ ਵਿੱਚ ਇਸ ਛੰਨ ਦੇ ਵਿੱਚ ਜਿਹੜੀ ਪਹਿਲੀ ਰਾਤ ਕੱਟੀ ਗਈ। ਦੱਸ ਦਈਏ ਤੁਹਾਨੂੰ, ਇਹ ਜਿਹੜੀ ਉਹੀ ਝੌਂਪੜੀ ਹੈ ਜਿਸ ਝੌਂਪੜੀ ਦੇ ਵਿੱਚ ਉਹਨਾਂ ਪਵਿੱਤਰ ਰੂਹਾਂ ਨੇ ਆ ਕੇ ਵਿਸ਼ਰਾਮ ਕੀਤਾ। ਤਾਂ ਬਹੁਤ ਹੀ ਇਹ ਵੱਡਾ ਜਿਹੜਾ ਸਾਡਾ ਇਤਿਹਾਸ ਹੈ, ਸਿੱਖ ਇਤਿਹਾਸ ਹੈ, ਅਸੀਂ ਬਹੁਤ ਵਡਭਾਗੇ ਹਾਂ ਤਾਂ ਜੋ ਇਸ ਤਰ੍ਹਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਉਹਨਾਂ ਦੀਆਂ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ, ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ। ਇਹ ਪਵਿੱਤਰ ਉਹ ਥਾਂ ਹੈ ਜਿੱਥੇ ਆ ਕੇ ਸਾਹਿਬਜ਼ਾਦਿਆਂ ਦੇ ਵੱਲੋਂ ਵਿਸ਼ਰਾਮ ਕੀਤਾ ਗਿਆ ਜਦੋਂ ਪਰਿਵਾਰ ਦਾ ਵਿਛੋੜਾ ਪੈਂਦਾ। ਤਾਂ ਕੁੰਮਾ ਮਸ਼ਕੀ ਦਾ ਇਹ ਜਿਹੜਾ ਗੁਰੂ ਘਰ ਹੈ, ਗੁਰਦੁਆਰਾ ਛੰਨ ਬਾਬਾ ਕੁੰਮਾ ਮਸ਼ਕੀ। ਇਹ ਬਾਬਾ ਕੁੰਮਾ ਮਸ਼ਕੀ ਜੀ ਜੋ ਕਿ ਬੇੜੀ ਦੇ ਮਲਾਹ ਸਨ, ਜਿਨ੍ਹਾਂ ਦੇ ਵੱਲੋਂ ਸਰਸਾ ਪੱਤਣ ਨੂੰ ਜਿਹੜਾ ਪਾਰ ਕਰਵਾਇਆ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ, ਇਹ ਉਹਨਾਂ ਬਾਬਾ ਜੀ ਦੀ ਹੀ ਛੰਨ ਸੀ। ਤਾਂ ਪਹਿਲੀ ਰਾਤ ਸਾਹਿਬਜ਼ਾਦਿਆਂ ਨੇ ਇੱਥੇ ਹੀ ਕੱਟੀ ਸੀ। ਇਹ ਪਿੰਡ ਚੱਕ ਢੇਰਾਂ ਰੋਪੜ ਦੇ ਵਿੱਚ ਮੌਜੂਦ ਹੈ। ਤਾਂ ਸਫਰੇ ਸ਼ਹਾਦਤ ਦੇ ਦਿਨਾਂ ਦੇ ਵਿੱਚ ਇੱਥੇ ਸੰਗਤ ਆ ਕੇ ਸਜਦਾ ਕਰਦੀ ਹੈ, ਉਹਨਾਂ ਸ਼ਹੀਦਾਂ ਨੂੰ ਨਮਨ ਕਰਦੀ ਹੈ, ਸਜਦਾ ਕਰਦੀ ਹੈ, ਮੱਥੇ ਟੇਕਦੀ ਹੈ। ਤਾਂ ਤੁਸੀਂ ਵੀ ਜ਼ਰੂਰ ਇਸ ਇਤਿਹਾਸਕ ਸਥਾਨ 'ਤੇ ਆਓ, ਆਪਣੇ ਬੱਚਿਆਂ ਨੂੰ ਵੀ ਜ਼ਰੂਰ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਹੈ ਜਿਹੜੇ ਜ਼ਰੂਰ ਕਰਵਾਓ, ਤਾਂ ਜੋ ਤੁਹਾਡੇ ਬੱਚੇ ਵੀ ਆਪਣੇ ਬਜ਼ੁਰਗਾਂ ਨੂੰ, ਆਪਣੇ ਗੁਰੂਆਂ ਨੂੰ ਕਿਸੇ ਵੀ ਤਰ੍ਹਾਂ ਭੁੱਲ ਨਾ ਸਕਣ, ਉਹਨਾਂ ਨੂੰ ਹਰ ਵੇਲੇ ਹਰ ਵਕਤ ਆਪਣੇ ਸਵਾਸਾਂ ਦੇ ਵਿੱਚ, ਆਪਣੇ ਦਿਲ ਦੇ ਵਿੱਚ ਯਾਦ ਰੱਖਣ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਯਾਦਾਂ ਨੇ ਅਸੀਂ ਤੁਹਾਡੇ ਤੱਕ ਸ਼ੇਅਰ ਕਰਦੇ ਰਹਾਂਗੇ ਲਗਾਤਾਰ, ਜਦੋਂ ਵੀ ਜਿੰਨਾ ਚਿਰ ਵੀ ਕੰਮ ਕਰਾਂਗੇ ਤਾਂ ਇਸ ਤਰ੍ਹਾਂ ਦੇ ਨਾਲ ਜਿਹੜੀਆਂ ਇਤਿਹਾਸ ਨਾਲ ਰਿਲੇਟ ਨਿਸ਼ਾਨੀਆਂ ਨੇ ਅਸੀਂ ਤੁਹਾਡੇ ਤੱਕ ਲੈ ਕੇ ਆਉਂਦਾ ਰਹਾਂਗੇ।